ਲਓ ਬਾਈ ਦੋਸਤੋ, ਕਾਫੀ ਦਿਨਾਂ ਬਾਅਦ ਆਪਾਂ ਨਰਸਰੀ ਤੇ ਆਏ ਆ ਅੱਜ, ਕਿਉਂਕਿ ਫਸਟ ਕਰਾਈ ਦਾ ਕੰਮ ਚੱਲੀ ਜਾਂਦਾ ਮੁਕਤਸਰ ਆਪਣਾ। ਤੇ ਬਾਈ ਹੋਰੀਂ ਆਏ ਆ ਡੱਬਵਾਲੀ ਤੋਂ, ਹਰਿਆਣੇ ਤੋਂ, ਤੇ ਫਲਦਾਰ ਬੂਟੇ ਲੈ ਗਏ, ਸਫੈਦਾ ਲੈ ਗਏ। ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਭਰਾ ਜੀ।
ਕਿਹੜਾ ਪਿੰਡ ਆਪਣਾ ਬਾਈ?
ਮੰਡੀ ਡੱਬਵਾਲੀ ਵੀਰੇ।
ਅੱਛਾ, ਸ਼ਹਿਰ ਹੀ ਹੈ, ਹੈਂ ਬਾਈ?
ਹਾਂਜੀ।
ਠੀਕ ਹੈ, ਤੇ ਬੂਟੇ ਕੁਆਲਿਟੀ ਕਿਵੇਂ ਲੱਗੀ ਬਾਈ?
ਬਹੁਤ ਵਧੀਆ ਜੀ ਵੀਰੇ।
ਠੀਕ ਹੈ।
ਲਾ ਕੇ ਦੇਖਦੇ ਆ, ਲਾਉਣੇ ਆ।
ਸਾਰੇ ਬਾਈ ਫਲਦਾਰ ਲੈ ਕੇ ਗਏ ਆ?
ਫਲਦਾਰ ਲਏ ਆ ਵੀਰੇ ਤੇ ਕੁਝ ਸਫੈਦਾ ਲਿਆ, ਕਲੋਨ ਸਫੈਦਾ।
ਠੀਕ ਹੈ, ਕਲੋਨ ਸਫੈਦਾ।
ਹਾਂ।
ਇਹ ਬਾਉਂਡਰੀ ਲਾਉਣਾ ਕਿ?
ਬਾਉਂਡਰੀ ਲਾਉਣਾ।
ਠੀਕ ਹੈ। ਲਓ ਬਈ, ਧੰਨਵਾਦ ਕਰਦੇ ਆ ਬਾਈਆਂ ਨੇ ਹਨਾ ਇੰਨੀ ਦੂਰੋਂ ਚੱਲ ਕੇ ਆਪਣੀ ਨਰਸਰੀ ਤੇ। ਤੇ ਬਾਈ ਹੁਣ ਜਿਹੜੇ ਭਰਾ ਜਿਨ੍ਹਾਂ ਨੇ ਸਫੈਦਾ ਲਾਉਣਾ, ਠੀਕ ਹੈ, ਬਹੁਤ ਵਧੀਆ ਰੁੱਤ ਹੈਗੀ ਆ, ਕੋਈ ਇਹਨੂੰ ਕੋਰੇ ਦਾ, ਕੋਈ ਠੰਡ ਦਾ ਇਹ ਤੇ ਅਸਰ ਹੈ ਨਹੀਂਗਾ। ਕਲੋਨ ਸਫੈਦੇ ਤੇ ਵਧੀਆ ਬੂਟਾ ਚੱਲੂਗਾ, ਬੂਟਾ ਮੱਚਦਾ ਨਹੀਂਗਾ, ਠੀਕ ਹੈ। ਬਾਕੀ ਸਾਰੇ ਫਲਦਾਰ ਫੁੱਲ ਜਿਹੜੇ ਫੁੱਲਾਂ ਵਾਲੇ, ਫਲਾਵਰ ਵਾਲੇ ਬੂਟੇ ਆਏ ਆ। ਤੇ ਆ ਮਿਰਚਾਂ ਜਿਹੜੀਆਂ ਸਰੋਂ ਦੇ ਸਾਗ ਚ ਪਾਉਣੀਆਂ, ਤੇ ਇੱਕ ਮਿਰਚੀ ਵਾਧੂ ਆ ਕਿਲੋ ਸਾਗ ਦੇ ਵਿੱਚ, ਠੀਕ ਹੈ। ਵੈਂਗਣੀ ਵੂੰਗਣੀ ਵੀ ਆਈ ਪਈ ਹੈ, ਤੇ ਆ ਗੇਂਦਾ ਗੂੰਦਾ ਸਾਰੇ ਜਿਹੜੇ ਹੁਣ ਆਉਣੇ ਆ, ਡੇਲੀਆ ਡੂਲੀਆ ਸਾਰਾ ਆਇਆ ਪਿਆ ਸਿਸਟਮ। ਤੁਸੀਂ ਆ ਜਾਓ ਜੇ, ਪਿੰਡ ਭਲਾਈਆਂ ਨਾ, ਬਠਿੰਡਾ ਮੁਕਤਸਰ ਰੋਡ ਤੇ। ਧੰਨਵਾਦ।